ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਰੋਜ਼ਗਾਰ ਦੇ ਮੌਕੇ ਪ੍ਰਦਾਨ ਕਰਨ ਦੀ ਮੁਹਿੰਮ ਤਹਿਤ ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਵੱਲੋਂ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਦੇ ਦਿਸ਼ਾ ਨਿਰਦੇਸ਼ਾਂ ਤੇ ਪਿੰਡ ਜੇਜੋਂ ਵਿਖੇ ਨੰਬਰਦਾਰ ਪ੍ਰਵੀਨ ਸੋਨੀ ਤੇ ਪਿੰਡ ਦੇ ਸਹਿਯੋਗ ਨਾਲ ਬਾਬਾ ਔਘੜ ਸ਼੍ਰੀ ਫਤਿਹਨਾਥ ਮੰਦਿਰ ਵਿਖੇ ਪਲੇਸਮੈਂਟ ਕੈਂਪ ਲਗਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਰੋਜ਼ਗਾਰ ਅਤੇ ਕਾਰੋਬਾਰ ਬਿਊਰੋ ਅਧਿਕਾਰੀ ਰਮਨਦੀਪ ਕੌਰ ਨੇ ਦੱਸਿਆ ਕਿ ਕੈਂਪ ਵਿੱਚ ਵੱਖ-ਵੱਖ ਕੰਪਨੀਆਂ ਵੱਲੋਂ ਹਿੱਸਾ ਲਿਆ ਗਿਆ ਹੈ। ਇਸ ਦੌਰਾਨ ਉਨ੍ਹਾਂ ਦੱਸਿਆ ਕਿ ਕੰਪਨੀਆਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਰੋਜ਼ਗਾਰਾਂ ਲਈ 8ਵੀਂ, 10ਵੀਂ, 12ਵੀਂ ਅਤੇ ITI ਵਿੱਦਿਅਕ ਯੋਗਤਾ ਵਾਲੇ ਲੜਕੇ ਲੜਕੀਆਂ ਨੂੰ 11 ਤੋਂ 12 ਹਜ਼ਾਰ ਰੁਪਏ ਪ੍ਰਤੀ ਮਹੀਨਾ ਤਨਖਾਹ ਦੇ ਕੇ ਭਰਤੀ ਕੀਤਾ ਗਿਆ ਹੈ। ਜੇਜੋਂ ਤੋਂ ਨਵਰੰਗ ਚੈਨਲ ਲਈ ਦਲਜੀਤ ਸਿੰਘ ਅਜਨੋਹਾ ਦੀ ਵਿਸ਼ੇਸ਼ ਰਿਪੋਰਟ।
ਅੱਜ ਜੋ ਪੰਜਾਬ ਸਰਕਾਰ ਵੱਲੋਂ ਪਲੇਸਮੈਂਟ ਕੈਂਪ ਲਗਾਇਆ ਗਿਆ, ਇਸ ਲਈ ਪਹਿਲੀ ਗੱਲ ਤਾਂ ਪੰਜਾਬ ਸਰਕਾਰ ਦਾ ਬੜਾ ਧੰਨਵਾਦ। ਇਹਦੇ ਵਿੱਚ ਬਹੁਤ ਅੱਛੀ ਅੱਛੀਆਂ ਇੰਡਸਟਰੀਆਂ ਨੇ ਅੱਜ ਸਾਡੇ ਬੱਚਿਆਂ ਨੂੰ ਮੌਕਾ ਦਿੱਤਾ, ਜਿਵੇਂ ਕਿ HR industry Jalandhar ਤੋਂ, ਸੋਨਾਲੀਕਾ ਦੇ ਦੋਨੋਂ ਗਰੁੱਪ, ਉਸ ਤੋਂ ਬਾਅਦ ਵਰਧਮਾਨ ਗਰੁੱਪ ਤੇ ਪੁਖਰਾਜ ਤੇ ਚੈੱਕਮੇਟ ਸਿਕਿਉਰਿਟੀ। ਇਹਨਾਂ ਨੇ ਬੱਚਿਆਂ ਨੂੰ ਬਹੁਤ ਅੱਛੇ ਢੰਗ ਨਾਲ ਮੋਟੀਵੇਟ ਕੀਤਾ, ਉਹਨਾਂ ਦੇ ਡਾਕੂਮੈਂਟਸ ਲਏ ਆ ਤੇ ਇਹਨਾਂ ਨੂੰ ਜਾਣੀ ਕਿ ਕਿਸੇ ਨੇ ਕੱਲ੍ਹ ਬੁਲਾ ਲਿਆ, ਕਿਸੇ ਨੂੰ ਪਰਸੋਂ ਬੁਲਾ ਲਿਆ, ਇਸ ਤਰ੍ਹਾਂ ਇਹਨਾਂ ਨੂੰ ਬੁਲਾ ਕੇ ਇਹਨਾਂ ਨੂੰ ਸੈਟਲਮੈਂਟ ਦਿੱਤੀ ਜਾ ਰਹੀ ਆ ਔਰ ਅੱਛੇ ਇਹਨਾਂ ਦੇ ਪੇ ਸਕੇਲ ਆ ਔਰ ਬਹੁਤ ਹੀ ਅੱਛਾ ਰਿਸਪੌਂਸ ਬੱਚਿਆਂ ਦਾ ਵੀ। ਔਰ ਸਭ ਤੋਂ ਬੜੀ ਗੱਲ, ਮੈਂ ਬੜਾ ਧੰਨਵਾਦੀ ਹਾਂ ਜਿਹੜੇ ਸਾਡੇ ਕੋਲ ਇੱਥੇ ਗਰੁੱਪ ਆਏ ਆ, ਇੰਡਸਟਰੀਜ਼ ਆਈਆਂ, ਜਿਨ੍ਹਾਂ ਨੇ ਬੱਚਿਆਂ ਨੂੰ ਸਾਡਿਆਂ ਨੂੰ ਬਹੁਤ ਅੱਛੇ ਢੰਗ ਨਾਲ ਸਮਝਾਇਆ ਔਰ ਉਹਨਾਂ ਨੂੰ ਕੋਆਪਰੇਟ ਕੀਤਾ ਔਰ ਨੌਕਰੀ ਦਾ ਜਿਹੜਾ ਹੈਗਾ ਇੱਕ ਅੱਛਾ ਜਿਹੜਾ ਹੈਗਾ ਰਿਸਪੌਂਸ ਦਿੱਤਾ ਔਰ ਜਲਦੀ ਹੀ ਸਾਡੇ ਬੱਚੇ ਜਿਹੜੇ ਹੈਗੇ ਆ ਕਾਫੀ ਜਣੇ ਸੈਟਲ ਹੋ ਜਾਣਗੇ। ਮੇਰੇ ਹਿਸਾਬ ਨਾਲ ਅੱਜ ਮੈਂ ਦੇਖ ਰਿਹਾ ਸੀ ਇਸ 65 ਤੋਂ 70 ਬੱਚੇ ਜਿਹੜੇ ਹੈਗੇ ਆ, ਬੱਚੇ ਅੱਜ ਇੱਥੇ ਆਏ ਆ ਅਲੱਗ-ਅਲੱਗ ਪਿੰਡਾਂ ਦੇ ਵਿੱਚੋਂ ਔਰ ਕਾਫੀ ਕਾਫੀ ਦੂਰੋਂ ਦੂਰੋਂ ਵੀ ਆਏ ਆ। ਔਰ ਸਭ ਤੋਂ ਬੜੀ ਗੱਲ, ਮੈਂ ਬੱਚਿਆਂ ਨੂੰ ਬੜਾ ਧੰਨਵਾਦੀ ਔਰ ਉਹਨਾਂ ਦਾ ਜਿਨ੍ਹਾਂ ਵਿੱਚ ਕੰਮ ਕੰਮ ਕਰਨ ਦਾ ਇੱਕ ਕੌਨਫੀਡੈਂਸ ਆ।
ਤੇ ਮੈਂ ਵਰਧਮਾਨ ਕੰਪਨੀ ਨੂੰ ਰਿਪਰੈਜ਼ੈਂਟ ਕਰਦਾ, ਨਰਿੰਦਰ ਸਿੰਘ ਰਾਣਾ ਮੇਰਾ ਨਾਮ ਹੈ। ਤੇ ਸਾਡੇ ਕੋਲ ਲਗਭਗ ਇਸ ਵੇਲੇ 50 ਦੇ ਕਰੀਬ ਵੈਕੈਂਸੀਆਂ ਹੈਗੀਆਂ, ਜਿਨ੍ਹਾਂ ਦੀ ਏਜ ਬੱਚਿਆਂ ਦੀ 18 ਤੋਂ 30 ਸਾਲ ਹੈ। ਅਸੀਂ ਉਹਨਾਂ ਨੂੰ ਸਿਲੈਕਟ ਕਰਦੇ ਹਾਂ ਜਿਨ੍ਹਾਂ ਦੀ ਪੜ੍ਹਾਈ 8ਵੀਂ, 10ਵੀਂ, 12ਵੀਂ ਜਾਂ ਤੋਂ ਅਬਵ ਹੋਵੇ। ਤੇ ਉਹਦੇ ਕਰੀਬ ਸਾਡੇ ਕੋਲ ਲਗਭਗ ਅੱਜ 16 ਬੱਚੇ ਆਏ ਹੈਗੇ ਆ, ਜਿਹੜੇ ਕਿ ਮੈਂ ਸਿਲੈਕਟ ਕਰ ਲਏ ਆ। ਤੇ ਅੱਛਾ ਰਿਸਪੌਂਸ ਹੈਗਾ ਇੱਥੋਂ ਬੱਚਿਆਂ ਦਾ ਤੇ ਆਪਾਂ ਹੋਰ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਸਾਡੇ ਕੋਲ ਬੱਚੇ ਜੁਆਇਨ ਕਰਨ।
ਰਾਣਾ ਜੀ, ਜਿਹੜਾ ਤੁਸੀਂ ਸਿਲੈਕਟ ਕੀਤੇ ਆ ਇਹ ਐਜੂਕੇਸ਼ਨ ਦੇ ਹਿਸਾਬ ਨਾਲ ਸੈੱਟ ਜਿਹੜਾ ਤੁਸੀਂ ਇਹਨੂੰ ਜੌਬ ਦਿਓਗੇ?
ਜੀ। ਬਿਲਕੁਲ ਜੀ, ਸਾਡੇ ਕੋਲ ਜਿੱਦਾਂ 8ਵੀਂ, 10ਵੀਂ, 12ਵੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ।
ਕਿਹੜੀ ਕਿਹੜੀ ਜੌਬ ਹੋਊਗੀ ਸਰ?
ਸਾਡੇ ਕੋਲ ਮਸ਼ੀਨ ਆਪਰੇਟਰ ਦੀ ਜੌਬ ਹੁੰਦੀ ਆ, ਉਹ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਅਸੀਂ ਬੱਚੇ ਨੂੰ ਅੱਗੇ ਡਿਪਾਰਟਮੈਂਟ ਦਿੰਦੇ ਆ।
ਉਹਦੇ ਕੋਲ ਟੈਕਨੀਕਲ ਟ੍ਰੇਨਿੰਗ ਹੋਣੀ ਚਾਹੀਦੀ ਹੈ?
ਅਸੀਂ ਦੇਖੋ, ਉਹਦੇ 'ਚ ਅਸੀਂ ਟ੍ਰੇਨਿੰਗ ਦਿੰਦੇ ਆ, ਟ੍ਰੇਨਿੰਗ ਸਟਾਈਫੰਡ ਉਹਦੇ ਵਿੱਚ ਆਪਾਂ 11,000 ਰੁਪਏ ਉਹਨਾਂ ਨੂੰ ਆਪਾਂ ਨਾਲ ਸੈਲਰੀ ਵੀ ਦਿੰਦੇ ਆ, ਨਾਲ ਨਾਲ ਕੰਮ ਸਿਖਾਉਂਦੇ ਆ। ਜਿਹੜੇ ਬੱਚਾ ਪੂਰੀ ਟ੍ਰੇਨਿੰਗ ਕਰ ਜਾਂਦਾ, ਫਿਰ ਲਗਭਗ ਸਾਨੂੰ 17,000 ਰੁਪਏ ਜੋ ਉਹਦੀ CTC ਪੈਂਦੀ ਹੈ, ਜਿਹਦੇ ਵਿੱਚ ਫੰਡ, ਬੋਨਸ, ਗ੍ਰੈਚੁਇਟੀ ਸਾਰੀਆਂ ਸਹੂਲਤਾਂ ਮਿਲਦੀਆਂ।
ਆਫਟਰ ਟ੍ਰੇਨਿੰਗ ਤੁਹਾਡੇ ਕੋਲ ਹੀ ਜੌਬ ਕਰੂਗਾ ਉਹ?
ਬਿਲਕੁਲ ਜੀ, ਅਸੀਂ ਮਤਲਬ ਉਹਨੂੰ ਇੱਕ ਤਰ੍ਹਾਂ ਦਾ ਜੌਬ ਤੇ ਰੱਖ ਰਹੇ, ਨਾਲ 11,000 ਰੁਪਏ ਉਹਨੂੰ ਸਟਾਰਟਿੰਗ ਦੇ ਰਹੇ ਹਾਂ।
Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਰਮਨਦੀਪ ਕੌਰ, ਜ਼ਿਲ੍ਹਾ ਰੋਜ਼ਗਾਰ ਅਫਸਰ ਹੁਸ਼ਿਆਰਪੁਰ।
ਆਪਾਂ ਅੱਜ ਪਿੰਡ ਜੈਜੋ ਦੇ ਵਿੱਚ ਇੱਕ ਰੋਜ਼ਗਾਰ ਕੈਂਪ ਲਗਾਇਆ ਤਾਂ ਕਿ ਪਿੰਡਾਂ ਦੇ ਬੱਚਿਆਂ ਤੱਕ ਵੀ ਗਵਰਨਮੈਂਟ ਵੱਲੋਂ ਦਿੱਤੇ ਜਾਂਦੇ ਬੈਨੀਫਿਟਸ ਪਹੁੰਚ ਸਕਣ। ਪਿੰਡ ਦੇ ਸਰਪੰਚ ਸਾਹਿਬ ਨੇ ਬੜੀ ਹੀ ਮੋਟੀਵੇਸ਼ਨ ਦੇ ਨਾਲ ਇਹ ਕੈਂਪ ਇੱਥੇ ਲਗਵਾਇਆ। ਉਹਨਾਂ ਨੇ ਹੀ ਸਾਡੇ ਨਾਲ ਸੰਪਰਕ ਕੀਤਾ ਤੇ ਉਸ ਤੋਂ ਬਾਅਦ ਹੀ ਆਪਾਂ ਪਲਾਨ ਆਊਟ ਕੀਤਾ ਸਾਰਾ ਕੁਝ। ਅੱਜ ਕੈਂਪ ਦੇ ਵਿੱਚ ਪੰਜ ਕੰਪਨੀਆਂ ਤੋਂ ਪਹੁੰਚੇ ਨੇ, ਪੰਜ ਛੇ ਕੰਪਨੀਆਂ ਤੋਂ ਬੰਦੇ ਪਹੁੰਚੇ ਨੇ, ਜਿਨ੍ਹਾਂ ਨੂੰ 10ਵੀਂ 12ਵੀਂ ITI ਦੀ ਰਿਕੁਆਇਰਮੈਂਟ ਸੀ ਬੱਚਿਆਂ ਦੀ, ਜਿਸ ਦੇ ਵਿੱਚ ਸੋਨਾਲੀਕਾ ਟਰੈਕਟਰ, ਚੈੱਕਮੇਟ, ਵਰਧਮਾਨ, ਪੁਖਰਾਜ, ਇੱਦਾਂ ਦੀਆਂ ਕੰਪਨੀਆਂ ਪਹੁੰਚੀਆਂ ਨੇ। ਤਕਰੀਬਨ ਬੱਚੇ 30 ਹੀ ਪਹੁੰਚ ਸਕੇ ਨੇ ਤੇ ਆਪਾਂ ਨਾਲ ਨਾਲ ਦੇ ਪਿੰਡਾਂ ਨਾਲ ਵੀ ਟਾਈ ਅਪ ਕਰਕੇ ਬੱਚਿਆਂ ਨੂੰ ਦੱਸਿਆ ਇਸ ਬਾਰੇ, ਤਾਂ ਆਪਾਂ ਵੱਧ ਤੋਂ ਵੱਧ ਰੀਚ ਆਊਟ ਕਰ ਰਹੇ ਹਾਂ ਤਾਂ ਕਿ ਜੋ ਡੀਬੀ ਵੱਲੋਂ ਕੰਮ ਕੀਤੇ ਜਾਂਦੇ ਆ, ਜ਼ਿਲ੍ਹਾ ਰੋਜ਼ਗਾਰ ਬਿਊਰੋ ਵੱਲੋਂ ਕੰਮ ਕੀਤੇ ਜਾਂਦੇ ਆ, ਉਹ ਹਰ ਜਗ੍ਹਾ ਪਿੰਡਾਂ ਤੱਕ ਪਹੁੰਚ ਸਕਣ।